ਦੀ ਗੱਲ ਕਰ ਲੈ। ਇੱਕ ਆਪਣੇ ਜੀ ਜਿੱਦਣ ਲੱਖਾ ਬਾਈ ਪਹਿਲੇ ਦਿਨ ਆਇਆ ਇੱਥੇ, ਇੱਕ ਬੀਰੋਕਿਆਂ ਦੀ ਮਾਤਾ ਸੀਗੀ, ਦੇਖ ਆਪਾਂ ਉਹਨੂੰ ਜਾਣਦੇ ਨਹੀਂ ਸੀ, ਉਹਦਾ ਏਜੰਟਾਂ 'ਚ 4.5 ਲੱਖ ਰੁਪਈਆ ਡੁੱਬਿਆ ਹੋਇਆ ਸੀ 2 ਸਾਲਾਂ ਦਾ ਬਾਈ, 3 ਰੁਪਈਏ ਉਹਨੂੰ ਵਿਆਜ ਪੈ ਰਿਹਾ ਸੀ। ਮੇਰੇ ਨਾਲ ਆ ਮੁੰਡੇ ਖੜੇ ਨੇ, ਅਸੀਂ ਬਾਈ ਤੋਂ ਫੋਨ ਕਰਾਇਆ, ਇਹਦੇ ਕੋਲੇ ਮਾਤਾ ਗਈ, ਉਹਦਾ 4.5 ਦਾ 4 ਆ, ਉਹ ਜਾ ਕੇ ਬੀਰੋਕੇ ਤੋਂ ਪੁੱਛ ਲਓ, ਮਾਤਾ ਨੇ ਆਉਣਾ ਵੀ ਸੀਗਾ, ਉਹ ਲੇਟ ਹੋ ਗਈ, ਉਹਦੇ ਘਰੇ ਫੜਾ ਕੇ ਆਏ। ਉਹ ਬਾਈ ਲੱਖੇ ਕਰਕੇ ਉਹ ਬੀਰੋਕਿਆਂ ਦਾ ਐਮਐਲਏ ਆਗਾ, ਉਹਨੇ ਵੀ ਬਾਂਹ ਨਹੀਂ ਫੜੀ ਹੈਗੀ ਉਹਦੀ। ਵੀ ਇਹੋ ਜਿਹੇ ਬੰਦੇ ਹੁੰਦੇ ਨੇ ਜਿਹੜੇ ਕੰਮ ਕਰਕੇ ਉਹ 4.5 ਲੱਖ ਰੁਪਈਆ, ਮਾਈ ਤੋਂ ਚਾਹ ਵੀ ਪੀਤੀ ਹੋਵੇ। ਇਹ ਇਹੋ ਜਿਹੇ ਬੰਦਿਆਂ ਦਾ ਸਾਥ ਦਿਓ ਬਾਈ, ਜੇ ਆਪਾਂ ਅੱਗੇ ਆਉਣਾਗਾ। ਹਾਂ।
ਸਟੇਜ ਤੇ ਤੁਸੀਂ ਆਏ ਹੋ ਪਹਿਲੀ ਵਾਰ, ਉਹ ਆਮ ਵਾਲੇ ਉਧਰ ਹੀ ਮੁੜ ਜਾਂਦੇ ਨੇ ਪਰਲੇ ਪਾਸੇ।
ਅੱਛਾ।
ਹਾਂ, ਅਕਾਲੀ ਦਲ ਵੀ ਉਧਰ ਹੀ ਮੁੜ ਜਾਂਦੇ ਨੇ, ਆਮ ਵਾਲੇ ਪਰਲੇ ਪਾਸੇ ਮੁੜ ਜਾਂਦੇ ਨੇ।
ਸਤਿ ਸ਼੍ਰੀ ਅਕਾਲ ਬੇਬੇ, ਸਤਿ ਸ਼੍ਰੀ ਅਕਾਲ। ਕਿਹੜਾ ਪਿੰਡ ਦੱਸਿਆ? ਬੀਰੋਕੇ। ਤੁਹਾਡੇ ਪਿੰਡੋਂ ਆਇਆ ਅੱਜ ਮੈਂ।
ਪਤਾ ਨਹੀਂ ਲੱਗਾ, ਮੈਂ ਗੋਹਾ ਕੂੜਾ ਸਿੱਟਣ ਲੱਗ ਜਾਣੇ ਇੱਕ ਦਾ ਇੱਥੇ ਹੀ ਘਰਾਂ।
ਪੈਸੇ ਮੁੜ ਗਏ?
ਹਾਂਜੀ, ਮੁੜੇ, ਲੱਖ ਰੁਪਇਆ ਰਹਿ ਗਿਆ ਤੀ ਜੀ ਉਹਨਾਂ 6.5 ਲੱਖ ਤੀ ਜੀ।
4.5 ਸੀਗਾ। 5.5 ਮੋੜਤਾ?
ਹਾਂਜੀ, ਨਾ, 5 ਮੋੜਿਆ ਜੀ ਪੂਰਾ।
ਲੱਖ ਰਹਿ ਗਿਆ ਹੁਣ, 1.5 ਲੱਖ ਰਹਿ ਗਿਆ।
1.5 ਲੱਖ ਰੱਖ ਤਾਂ 50 ਤਾਂ ਕਹਿੰਦੇ ਦਿੰਦੇ ਨਹੀਂ ਅਸੀਂ।
ਹਾਂ।
ਲੱਖ ਦੇ ਦਾਂਗੇ, ਹਾਂ।
ਕੋਈ ਨਹੀਂ, ਉਹ ਵੀ ਮੁੜਵਾ ਦਿਆਂਗੇ।
ਕੋਈ ਨਹੀਂ, ਕੋਈ ਨਹੀਂ, ਸਾਰਾ ਕੁਝ ਬਣ ਜੂ।
ਇੱਥੇ ਹੀ ਮਿਲੇ ਸੀ ਮੈਨੂੰ?
ਹਾਂ ਜੀ, ਇੱਥੇ ਹੀ ਅਸੀਂ।